ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਤੁਹਾਨੂੰ ਤੁਗਾਹੇੜੀ ਅਮਰਗੜ੍ਹ ਦੇ ਨੇੜੇ ਤੁਹਾਨੂੰ ਫਾਰਮ ਦਿਖਾਉਂਦੇ ਆ।
ਇਹ ਇੱਕ ਬੱਚੇ ਨੂੰ ਹੁਣ ਲਾ ਲਾ
ਤੇ ਬਾਈ ਵੈਸੇ ਤਾਂ ਜੌਬ ਕਰਦੇ ਨੇ, ਅੱਜ ਛੁੱਟੀ ਤੇ ਨੇ।
ਤਜਰਬਾ ਜਿਹੜਾ ਬੰਦਾ ਬੱਚਾ ਨਵਾਉਣ ਲੱਗ ਗਿਆ, ਇਹ ਉਹ ਬੱਚਾ ਭੈਣ ਦਾ ਵੇਟ ਘਟਦਾ ਜਿਹਾ ਹੋ ਤੁਹਾਨੂੰ 3-3 ਮਹੀਨੇ ਦੇ ਇਹੋ ਜਿਹੇ ਬੱਚੇ ਦਿਖਾ ਦੂੰ ਵੀ ਜੇ ਤੁਸੀਂ ਨਵਾ ਹੋਣਾ ਭਾਂਡੀ ਤੋਂ ਹੋਈ
ਤੇ ਫਾਰਮ ਬਹੁਤ ਸੋਹਣਾ, ਬਹੁਤ ਸੋਹਣਾ ਸੈਟਅਪ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਫੁੱਲ ਵੀਡੀਓ ਤੇ ਪਸ਼ੂ ਵੀ ਦਿਖਾਉਂਦੇ ਆ ਕਿਹੜੇ ਕਿਹੜੇ ਕਿੱਦਾਂ ਕਿੱਦਾਂ ਨੇ, ਹੈਨਾ। ਡਾਕਟਰ ਸਾਹਿਬ
ਬਾਰਾਂ ਜਾਣੇ ਕਰਦੇ ਆ, ਫਿਰ ਬੱਚੇ ਨਾ ਨਵਾਓ, ਫਿਰ ਕੂੜੇ ਰਹਿੰਦੇ ਨੇ। ਇਹ ਹੁਣ ਸਾਡੇ ਤਾਂ ਮੰਨਦਾ ਨਹੀਂ ਨਾ ਨਵਾ।
ਆ ਜਾਓ ਡਾਕਟਰ ਸਾਹਿਬ ਇੱਧਰ ਨੂੰ, ਆਪਾਂ ਇੱਥੇ ਹੀ ਸ਼ੁਰੂ ਕਰ ਦਿੰਦੇ ਹਾਂ, ਆ ਜਾਓ।
ਇਹਦੇ ਹੁਣ ਕਿੰਨੇ ਕੁ ਦੀ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਆ। ਬਾਈ ਜਤਿੰਦਰ ਨੇ ਸਾਡੇ ਨਾਲ ਪਟਿਆਲੇ ਤੋਂ ਆਏ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ, ਸਭ ਕੁਛ ਐਨ ਵਧੀਆ ਜੀ, ਬਿਲਕੁਲ।
ਹੋਰ ਜਤਿੰਦਰ, ਕਿਵੇਂ ਲੱਗਿਆ ਬਾਈ ਡਾਕਟਰ ਦਾ ਫਾਰਮ? ਵਧੀਆ ਲੱਗਿਆ, ਘੈਂਟ ਆ। ਭੰਗੂ ਸਾਹਿਬ ਕਿਵੇਂ ਆ?
ਬਹੁਤ ਵਧੀਆ, ਗੁੱਡ।
ਹੈਨਾ? ਡਾਕਟਰ ਸਾਹਿਬ ਕਰਿਓ ਸ਼ੁਰੂ ਫਿਰ, ਆ ਜਾਓ ਆਪਾਂ ਦੇਖਦੇ ਹਾਂ ਫਾਰਮ ਦਿਖਾਈਏ, ਆਪਾਂ ਕਰਾਈਏ ਵਿਜ਼ਿਟ ਕਰਾ ਸਾਰਾ ਫਾਰਮ।
ਤੇ ਬਾਕੀ ਤਾਂ ਤੁਹਾਨੂੰ ਦੱਸ ਹੀ ਦਿੱਤੀਆਂ ਝੋਟੀਆਂ, ਹੁਣ ਪੂਰੀਆਂ ਤਾਂ ਖੜੀਆਂ ਹੀ ਨਹੀਂ ਉਰੇ ਹਨਾ।
ਨਾ ਨਾ, ਦੱਸ ਦਿਓ ਬਸ ਹੁਣ,
ਇਹਨਾਂ ਨੂੰ ਤੁਹਾਨੂੰ ਐ ਟ੍ਰਾਇਲ ਜਿਹਾ ਦਿਖਾ ਦਿੰਦੇ ਹਨਾ।
ਟ੍ਰਾਇਲ ਤਾਂ ਦਿਖਾ ਦਿੰਦੇ ਆ ਤੇ ਦੱਸ ਵੀ ਦਿਓ ਇਹ ਕਿੰਨੇ ਕੁ ਦੁੱਧ ਵਾਲੀ ਹੈ ਜੀ?
ਤੇ ਇਹ ਜੀ ਮਤਲਬ ਹੁਣ ਸਵੇਰੇ ਤੁਹਾਡੇ ਨਾਲ ਮੇਰੀ ਗੱਲ ਹੋਈ ਹੈ ਸੀ ਹਨਾ, ਹੁਣ ਟਾਈਮ ਵੀ ਕੀ ਹੋਇਆ, ਜਾਣੀ ਹੁਣ ਤੁਸੀਂ ਮੇਰੇ ਕੋਲੇ ਰੋਕੇਂਗੇ, ਉਹ ਸ਼ਾਮ ਨੂੰ 10 ਕਿੱਲੋ ਦੁੱਧ ਦੇ ਦਿਓ ਬਸ।
ਹਾਂ ਹੂੰ
ਠੀਕ ਹੈ ਬਾਈ।
ਮਤਲਬ ਇੱਕ ਟਾਈਮ ਦਾ, ਮਤਲਬ 20 ਕਿਲੋ ਪਲੱਸ ਹੈਗਾ ਉਹ ਜਮੇ ਨਾਰਮਲ।
ਹਾਂਜੀ ਹਾਂਜੀ ਹਾਂਜੀ, ਇਹਦੀ ਚਵਾਈ ਕਰਾਉਣੀ ਹੈ ਜੀ ਆਪਾਂ ਨੇ, ਇਹਦੀ ਵੀ ਇਹਦੀ ਵੀ।
ਅੱਛਾ, ਇਹਦੀ ਚਵਾਈ ਕਰਾਉਣੀ ਆ।
ਇਹ ਆ ਝੋਟੀ ਦਾ ਮਤਲਬ ਹੁਣ ਭਾਂਡਰਾ ਸਾਹਿਬ ਮਤਲਬ ਦੰਦਾਂ 'ਚ ਇਹਦੇ ਮਤਲਬ ਇਹ ਛਿੱਕ ਦੇ ਦੰਦ ਹਜੇ ਕੱਢ ਰਹੀ ਹੈ, ਇਹਦੇ ਛਿੱਕ ਦੇ ਦੰਦ ਖੜੇ ਨੇ ਪੂਰੇ।
ਅੱਛਾ, ਇਹਦੀ ਵੀ। ਅੱਛਾ
ਇਹ ਓਮਵੀਰ ਪੰਡਵਾਲ ਤੋਂ ਆਈਆਂ ਨੇ ਜੀ ਇਹ।
ਅੱਛਾ, ਓਮਵੀਰ ਤੋਂ ਆਈਆਂ ਨੇ।
ਹਾਂ, ਇਹਦੇ ਮਤਲਬ ਉਹਦੇ ਘਰੋਂ ਆਪਾਂ 23 ਕਿਲੋ ਦੁੱਧ ਲੈ ਕੇ ਆਏ ਆ, ਇਹ ਝੋਟੀ ਦਾ ਆਪਾਂ 22।
ਹੂੰ ਅੱਛਾ, ਆਹ ਦੇਖੋ ਬਾਈ,
ਹਾਂ, ਇਹਦਾ ਨਾ ਤਾਂ ਲਿਆਉਂਦਾ ਦਿਖਾਵਾ ਨਾ ਕੁਝ ਹੋਰ ਆ, ਇੱਧਰ ਦੀ ਹੋ ਕੇ ਦੇਖ ਸਕਦੇ ਹੋ।
ਨਾ ਜਮੇ ਦਿਖਦਾ ਤਾਂ ਹੈਗਾ, ਮਤਲਬ ਉਹਨਾਂ ਨਹੀਂ ਹੈਗਾ, ਪਰ ਕੁਆਲਿਟੀ ਬਹੁਤ ਆ ਬਾਈ, ਕੁਆਲਿਟੀ ਬਹੁਤ ਆ ਤੁਹਾਨੂੰ,
ਹਾਂ, ਮਤਲਬ ਦਿਖਾਵਾ ਬਿਲਕੁਲ ਬਹੁਤ ਜ਼ਿਆਦਾ।
ਤੇ ਉਹ ਵੀ ਸ਼ਰਾਫਤ ਬਹੁਤ ਆ ਹਨਾ।
ਇਹ ਝੋਟੀ ਦਾ ਆਪਾਂ ਨੇ ਥੋੜੀ ਜਿਹੀ ਕਾਰਾਗਰੀ, ਕਈ ਵਾਰੀ ਕਹਿੰਦੇ ਹੁੰਦੇ ਨਾ ਗਲਤ ਹੋ ਜਾਂਦੀਆਂ,
ਇੱਧਰ ਆ ਜਾਂਦਾ ਮੈਨੂੰ। ਹਾਂ ਜੀ,
ਇਹਨੂੰ ਆਪਾਂ ਨੇ ਕੀੜਿਆਂ ਦੀ ਓਵਰਡੋਜ਼ ਦੇ ਦਿੱਤੀ ਜੀ। ਆਹ ਇਹਦਾ ਤੁਸੀਂ ਗੋਬਰ।
ਆਈ ਕਦੋਂ? ਹਾਂ ਮੈਂ ਦੇਖ ਲਿਆ ਜੀ।
ਹਾਂਜੀ, ਇਹਦਾ ਆਪਾਂ ਨੇ ਵਿਚਾਰੀ ਬਹਿ ਗਈ। ਹੁਣ ਕੱਲ ਆਪਣੇ ਡਾਕਟਰ ਕਾਲਾ ਜੀ ਨੇ ਚੀਮਿਆ ਪਿੰਡ ਤੋਂ ਜੀ, ਉਹ ਟ੍ਰੀਟਮੈਂਟ ਦੇ ਰਹੇ ਨੇ, 2 ਦਿਨ ਹੋ ਗਏ।
ਅੱਛਾ ਜੀ, ਅੱਛਾ, ਉਹ ਸਟ੍ਰੈਸ ਚ ਆ ਗਈ ਉਹ ਥੋੜਾ ਜਿਹਾ, ਪਰ ਮਲੱਪ ਤਾਂ ਨਿਕਲੇ,
ਹਾਂਜੀ ਹਾਂ, ਮਤਲਬ 2 ਦਿਨ ਤਾਂ ਇਹਨੇ ਆਹ ਦੇਖੋ, ਆਹ ਕੁਛ ਨਹੀਂ ਖਾਧਾ ਹੋਇਆ ਜੀ, ਇੱਧਰ ਖੁਰਲੀ ਮਲੱਪ ਏਡੇ ਏਡੇ ਜੀ, ਮੈਂ ਤੁਹਾਨੂੰ ਵੀਡੀਓ 'ਚ ਦਿਖਾਏ ਨੇ ਨਾ ਹੁਣ, 1-1 ਮੀਟਰ ਦੇ ਮਲੱਪ ਸੀਗੇ ਜੀ।
ਮਲੱਪ ਤਾਂ ਨਿਕਲੇ ਫਿਰ। ਹਾਂ ਉਹੀ ਕਹਿ ਰਿਹਾ, ਕੋਈ ਗੱਲ ਨਹੀਂ। ਦੇਖੋ ਬਾਈ ਆਰਡਰ ਦੇਖਿਓ ਤੇ ਵਿੱਥ ਦੇਖੋ ਥਣਾਂ ਦੀ, ਹੈਨਾ।
ਹਾਂ, ਇਹ ਥੋੜਾ ਜਿਹਾ ਹੁਣ ਬੱਚੇ ਨੇ ਮੂੰਹ ਲਾਤਾ, ਥਣ ਲਿਓ ਤੇ ਦੀ ਬਾਹਲੀ ਸਾਫ਼ ਹੋਈ।
ਤੇ ਟਾਈਮ ਕੀ ਹੋਇਆ ਡਾਕਟਰ ਸਾਹਿਬ?
ਟਾਈਮ ਤਾਂ ਹੀ ਮੈਨੂੰ ਲੱਗਦਾ ਹਾਂਜੀ, 11 ਵੱਜ ਗਏ ਜੀ।
11 ਵਜੇ ਨੇ ਤੇ 11 ਵਜੇ ਤੁਸੀਂ ਅਡਰ ਦਾ ਦੇਖ ਲਓ, ਹੈਨਾ, ਥੱਲੋਂ ਤੇ ਮਿਲਕ ਵੇਨ ਤਾਂ ਦਿਖ ਹੀ ਰਹੀਆਂ ਨੇ। ਬਾਕੀ ਕੱਦ ਕਾਠ 'ਚ ਜੇ ਤੁਸੀਂ ਕਹੋ ਨਾ ਬਾਹਲੀ ਐਕਸਟਰਾ ਆਰਡੀਨਰੀ ਆ, ਉਹ ਵੀ ਨਹੀਂ।
ਆਹ ਇਹ ਚ ਮਾੜੀ ਜੀ ਦਿਖਦੀ ਹੋਊਗੀ ਝੋਟੀ, ਦੇਖੋ ਜੀ ਲਿਓਟਾ, ਆਹ ਦੇਖੋ, ਆਹ ਦੇਖੋ।
ਇਹ ਆਹ ਡਾਕਟਰ ਸਾਹਿਬ ਦਿਖਾ ਰਹੇ ਨੇ ਇੱਥੇ, ਆ ਦੇਖਿਓ ਜੇ ਅਡਰ ਦਿਖਦਾ, ਆ ਦੇਖੋ,
ਹਾਂ, ਇਹ 4 ਦਿਨ ਪਹਿਲਾਂ ਦੀ ਸਥਿਤੀ ਹੈ ਜੀ।
ਇਹ 4 ਦਿਨ ਪਹਿਲਾਂ ਦੀ ਹੈ। ਕਿਉਂ ਸਟ੍ਰੈਸ ਵੀ ਮੰਨ ਗਿਆ, ਦੂਰ ਤੋਂ ਆਇਆ ਪਸ਼ੂ। ਤੇ ਇਹ ਪਤਾ ਡਾਕਟਰ ਸਾਹਿਬ ਕਿਹੜੇ ਕਿਹੜੇ ਬੁੱਲ ਦੀਆਂ ਨੇ ਜਾਂ ਕੀ ਹੈ?
ਇਹ ਵੀਰ ਜੀ ਪਾਇਆ ਨਹੀਂ ਪਤਾ ਹੈਗਾ ਆਪਾਂ।
ਮਤਲਬ ਸਰਕਾਰੀ ਦੀ ਨੇ ਉੱਥੇ, HLDB ਦੇ ਸੀਮਨ ਲੱਗਿਆ ਹੋਇਆ।
ਹਾਂ ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਇਹ ਜਿਵੇਂ ਮੇਲ ਕਾਫ ਨੇ ਦੋਵਾਂ ਦੇ ਪਿੱਛੇ ਤੇ।
ਅੱਛਾ, ਇਹ ਮੇਲ ਕਾਫ ਨੇ ਦੋਵਾਂ ਨੇ।
ਹਾਂਜੀ ਹਾਂ, ਕੁਝ ਭਈਆ ਮੇਰੇ ਵਾਲਾ ਮੰਨਦਾ ਨਹੀਂ, ਨਮਾਈ ਨਮੂਈ ਜਾਂਦਾ ਜੀ ਇਹਨਾਂ ਨੂੰ। ਮੈਂ ਕਿਹਾ ਵੀ ਥੋੜਾ ਜਿਹਾ ਬੱਚਿਆਂ ਨੂੰ ਨਮਾਉਣਾ ਨਹੀਂ ਚਾਹੀਦਾ, ਕਿਉਂ ਇਹ ਤਾਂ ਝੋਟੀ ਹਜੇ ਮੈਲੇ ਚੋਂ ਹੀ ਮਤਲਬ ਨਿਕਲੀ, ਮੇਰੇ ਕੋਲ ਹੀ ਲੱਗਿਆ ਰਿਹਾ ਮੈਲਾ ਇਹਦਾ।
ਥੋੜਾ ਜਿਹਾ ਹਾਂ ਬੱਚਿਆਂ ਨੂੰ ਨਹੀਂ ਨਵਾਉਣਾ ਚਾਹੀਦਾ। ਨਹੀਂ ਦਿਖ ਰਹੇ ਨੇ ਜੀ।
ਇਹ ਹਾਂ, ਇਹ ਵੀ ਝੋਟੀ ਮਤਲਬ 25 ਕੁ ਦਿਨਾਂ ਦਾ ਸੂਆ ਜੀ, ਜ਼ਿਆਦਾ ਨਹੀਂ।
ਫਿਰ ਵੀ ਬਹੁਤ ਵਧੀਆ ਜੀ।
ਹੂੰ ਹੂੰ ਹੂੰ।
ਤੇ ਆ ਜਾਓ ਅੱਗੇ।
ਉਹ ਝੋਟੀ, ਇਹ ਝੋਟੀ ਪਿਛਲੇ ਸਾਲ ਆਪਾਂ ਜਦ ਮੇਲੇ ਤੇ ਗੱਲ ਕਰੀ ਸੀਗੀ, ਝੋਟੀ ਆ ਰਹੀ ਆ ਆਪਣੇ, ਠੀਕ ਹੈ ਨਾ, ਇਹਦੀ ਵੀਡੀਓ ਵੀ ਪਈ ਹੋਈ ਆ।
ਮੇਲੇ ਤੇ ਪਾਈ ਸੀ। ਹਾਂ ਹਾਂ,
ਮਤਲਬ ਇਹ ਝੋਟੀ ਇਹ ਵੀ ਓਮਵੀਰ ਕੋਲੋਂ ਆਈ ਸੀ, ਆਪਾਂ 27 ਕਿਲੋ ਦੁੱਧ ਲੈ ਕੇ ਆਏ ਸੀਗੇ। ਇਹਦੀ ਆਹ ਹੋ ਗਿਆ ਸੀ ਨਾ, ਲੱਤ ਟੁੱਟ ਗਈ ਸੀਗੀ।
ਅੱਛਾ ਜੀ। ਹਾਂ, ਇਹਦੀ ਲੱਤ ਟੁੱਟ।
ਹੁਣ ਇਹ ਗੱਭਣ ਵੀ ਨਹੀਂ ਕਰਾਈ ਹੋਈ ਹਜੇ ਜੀ।
ਅੱਛਾ, ਅਜੇ ਗੱਭਣ ਨਹੀਂ ਕਰਾਈ।
ਨਹੀਂ, ਹੁਣ ਠੀਕ ਆ ਜੀ, ਥੋੜਾ ਜਿਹਾ ਜੰਮਕਦੀ ਆ।
ਹੁਣ ਠੀਕ ਹੈ ਲੱਤ? ਦੁੱਧ ਤੇ ਕਿਵੇਂ ਆ? ਦੁੱਧ ਤੇ ਆ ਦੇਖੋ।
ਦੁੱਧ ਤੇ ਹੁਣ ਮਤਲਬ ਇਹ ਦੋ ਟਾਈਮ, ਇਹ ਦੁੱਧ ਤਾਂ ਦੋਏ ਟਾਈਮ ਦੇ ਰਹੀ ਆ, ਮਤਲਬ 4-4 ਲੀਟਰ ਦੁੱਧ ਆ।
ਅੱਛਾ, 4-4 ਲੀਟਰ, ਸਾਲ ਤੋਂ ਉੱਪਰ ਹੋ ਗਿਆ ਸੂਈ।
ਸਾਲ ਤੋਂ ਉੱਪਰ ਹੋ ਗਿਆ ਨਾ ਫਿਰ ਸੂਆ। ਹਾਂਜੀ ਹਾਂ, ਹੁਣ ਇਹ ਮਤਲਬ ਆ ਬਿਲਕੁਲ ਜੀ, ਇਹੀ ਆਪਾਂ ਨੂੰ ਬਹੁਤ ਆ, ਰਕਮ ਬਹੁਤ ਲੱਗੀ ਹੋਈ ਤੀ ਜੀ।
ਚਲੋ ਇਹ ਬਚ ਗਈ, ਸਹੀ ਸਲਾਮਤ ਹੋ ਗਈ, ਇੰਨਾ ਹੀ ਬਹੁਤ ਆ।
ਚਲੋ ਇਹ ਵਿਚਾਰੀ
ਬਹੁਤ ਰਕਮ ਲੱਗੀ ਹੋਈ ਸੀ। ਕਿੰਨੇ ਦੁੱਧ ਵਾਲੀ ਸੀ ਇਹ?
ਇਹ 27 ਕਿਲੋ ਸੀਗਾ ਜੀ। ਇਹ ਤਾਂ ਮਤਲਬ ਆਪਣੇ ਏਰੀਏ 'ਚ ਸਭ ਨੂੰ ਪਤਾ ਜੀ, ਦੁੱਧ ਸਭ ਨੇ ਮਿਣਿਆ ਹੋਇਆ।
ਫਿਰ 20 ਕਿਲੋ ਤੋਂ ਥੱਲੇ ਵਾਲੀ ਤਾਂ ਕੋਈ ਨਹੀਂ ਆਪਣੇ ਕੋਲ,
ਨਾ ਜੀ, 20 ਵਾਲੀਆਂ ਹੁਣ ਮੈਂ 6 ਝੋਟੀਆਂ ਦੇਤੀਆਂ।
ਪਸੰਦ ਹੀ ਨਹੀਂ ਕਰਦੇ 20 ਕਿਲੋ।
ਹਾਂ, ਹੁਣ 6 ਝੋਟੀਆਂ ਇਕੱਠੀਆਂ ਦਿੱਤੀਆਂ ਨੇ ਤੇ ਉਹ ਆਪਣੇ ਲੁਧਿਆਣੇ ਤੋਂ ਹੂਜਾ ਜੀ ਲੈ ਕੇ ਦੋ ਝੋਟੀਆਂ, ਉਹ ਹੁਣ ਕੰਮ ਉਹਨਾਂ ਨੇ ਬਹੁਤ ਘਟਾਤਾ ਤੇ ਉਹਨਾਂ ਕੋਲੇ ਵੀ ਉੱਧਰ ਨੂੰ ਗਈਆਂ ਨੇ।
ਅੱਛਾ ਅੱਛਾ ਅੱਛਾ।
ਜਾਣੀ ਉਹ ਝੋਟੀਆਂ ਮਤਲਬ ਆਪਾਂ 20, ਕੋਸ਼ਿਸ਼ ਇਹੀ ਰਹਿੰਦੀ ਆ ਵੀ 20 ਤੋਂ ਬਾਹਰ ਹੀ ਲਈਏ।
20 ਤੋਂ ਉੱਪਰ। ਬਾਕੀ ਪਸ਼ੂ ਵੀ ਬਹੁਤ ਹੁੰਦੇ ਸੀ, ਹੁਣ ਤਾਂ ਦੇਖ ਲੱਗਦੇ ਨੇ ਵੀ ਘੱਟ ਨੇ, ਤੇ ਫਿਰ ਉਹ ਚਲੇ ਗਏ ਨਾ।
ਹਾਂਜੀ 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 ਹਾਂ, ਹੁਣ 17 ਮਈਆਂ ਸੀਗੀਆਂ ਚੌਥੇ ਜੀ, ਹੁਣ ਅੱਜ 7 ਨੇ ਜੀ।
ਅੱਛਾ, 17 ਸੀਗੀਆਂ।
ਇਹ ਝੋਟੀ ਇਹ ਖਾਲੀ ਨਿਕਲ ਗਈ ਸੀ ਥੋੜੀ ਜੀ, ਡਾਕਟਰ ਕਹਿੰਦਾ ਵੀ ਤੁਸੀਂ ਜ਼ਿਆਦਾ ਤਿਆਰੀ 'ਚ ਕਰਤੀ ਤੇ।
ਦੇਖੋ ਬਾਈ, ਮਿਲਕ ਵੇਨ ਦੇਖੋ ਥੱਲੋਂ। ਇਹ ਉਹੀ ਹੈ ਜਿਹੜੀ 24 ਲੀਟਰ ਵਾਲੀ ਕਹਿੰਦੇ ਆ?
ਹਾਂਜੀ ਹਾਂਜੀ ਹਾਂਜੀ, ਇਹ ਹੁਣ ਲਿੱਸੀ ਕਰਤੀ 2 ਮਹੀਨੇ ਕਾਫੀ ਮਿਹਨਤ ਉਹ।
ਅੱਛਾ, ਵੀ ਉਹ ਗੱਭਣ ਨਾ ਰਹਿਣ ਕਰਕੇ।
ਹਾਂਜੀ ਹਾਂ, ਇਹ 5 ਮਹੀਨਿਆਂ ਦੀ ਖਾਲੀ ਨਿਕਲ ਗਈ ਜੀ।
ਅੱਛਾ, ਵੀ ਚੈੱਕ ਕਰਾਈ, ਬੜਾ ਜਲਦੀ ਕਰਾਇਆ ਕਰੋ ਚੈੱਕ।
ਤੇ ਹਾਂ ਦੋ, ਹਾਂ ਹਾਂ, 2 ਮਹੀਨੇ ਹੋ ਗਏ।
ਬਾਈ ਆ ਦੇਖੋ, ਜੇ ਕਿਸੇ ਨੂੰ ਲੱਗਦਾ ਹੋਵੇ ਨਾ ਇਹਦਾ ਵੈਸੇ ਹੀ ਸਰੀਰ ਦੇਖ ਕੇ, ਆ ਦੇਖੋ ਮਿਲਕ ਵੇਨ ਕੀ ਕਹਿੰਦੀ ਹੈ ਵੀ ਇਹ ਇੰਨੇ ਦੁੱਧ ਵਾਲੀ ਹੈਗੀ ਆ।
ਹੂੰ ਹਾਂ, ਉਹ ਨਹੀਂ ਪਤਾ ਕੀ, ਫੇਸਬੁੱਕ ਤੇ ਵਿਦਵਾਨ ਬਹੁਤ ਨੇ ਜੀ, ਆਪਾਂ ਤਾਂ ਵਿਸ਼ਵਾਸ ਰੱਖਦੇ ਹਾਂ ਚੁਆਉਣ 'ਚ। ਮੇਰੇ ਘਰੇ ਜਦ ਮਰਜ਼ੀ ਆ ਜਾਇਓ, ਉਰਲੀ ਝੋਟੀ ਬਿਮਾਰ ਆ ਜੀ, ਪਰਲੀ ਝੋਟੀ ਜੀ ਸ਼ਾਮ ਨੂੰ ਆ ਕੇ 6 ਤੋਂ 6 ਜਦੋਂ ਮਰਜ਼ੀ ਚੋਵੇ, 10 ਲੀਟਰ ਜੋ ਮਰਜ਼ੀ ਜਦ ਮਰਜ਼ੀ।
ਜਿਹੜਾ ਮਰਜ਼ੀ ਆ ਕੇ ਚੋ ਲਓ। ਚਲੋ ਆਪਾਂ ਨੇ ਉਹਨਾਂ ਤੋਂ ਲੈਣਾ ਵੀ ਕੀ ਆ।
ਹਾਂ, ਇਹ ਵੀਰੇ ਜੰਨਤ ਝੋਟੀ ਸੀਗੀ ਜਿਹੜੀ ਉਹ ਲੈ ਗਿਆ ਸੀਗਾ ਆਪਣਾ ਪਵਿੱਤਰ ਬਾਈ ਜੀ, ਉਹਦੀ ਕੱਟੀ ਆ, ਇਹਨੇ 22 ਕਿਲੋ ਸੈਕਿੰਡ ਦਾ ਸੂਏ ਦਾ ਰਿਕਾਰਡ ਰਿਹਾ ਇਹਦਾ।
ਆ ਬਾਈ। ਅੱਛਾ ਜੀ।
ਇਸ ਵਾਰ ਇਹ ਤੀਜੇ ਸੂਏ ਨੂੰ ਗੱਭਣ ਆ ਜੀ।
ਅੱਛਾ,
ਇਹ 11ਵੇਂ ਮਹੀਨੇ ਦੀ 14 ਤਰੀਕ ਨੂੰ ਸੂੰਦੀ ਹੈ ਜੀ।
ਅੱਛਾ, 11ਵੇਂ ਦੀ 14 ਨੂੰ।
ਹਾਂ
ਬਹੁਤ ਵਧੀਆ ਬਣੀ ਹੋਈ ਹੈ ਬਾਈ ਇਹ।
ਹਾਂਜੀ।
ਬਾਕੀ ਤਾਂ ਹਜੇ ਰਹਿੰਦਾ ਟਾਈਮ।
ਇਹ ਝੋਟੀ ਨੇ ਮਤਲਬ ਪਿਛਲੇ ਸਾਲ ਮਤਲਬ 22 23 22 23 ਦੁੱਧ ਕੱਢੀ ਗਈ, ਪਿੰਦੀ ਸਿੱਧੂ ਵੀਡੀਓ ਬਣਾ ਕੇ ਲੈ ਗਿਆ ਸੀ।
ਅੱਛਾ ਜੀ।
ਤੇ ਇਹ ਵੀ ਇੱਕੋ ਦਿਨ ਦੀਆਂ ਗੱਭਣਾਂ ਨੇ।
ਇੱਕੋ ਦਿਨ ਦੀਆਂ ਗੱਭਣਾਂ ਬਾਈ, ਵਿੱਤ ਬਹੁਤ ਲੱਗਦੀ ਹੈ ਇਹਦੀ ਤਾਂ।
ਹਾਂ ਹਾਂਜੀ, ਬਹੁਤ ਜ਼ਿਆਦਾ ਹੈ ਜੀ, ਫੁੱਟ ਫੁੱਟ ਤੇ ਥਣ ਰੱਖਦੀ।
ਬਾਹਲੀ ਦੂਰ ਲੱਗਦਾ ਹੈ ਨਾ ਹਜੇ ਤਾਂ, ਚਲੋ ਡਰਾਈ ਹੈ ਇਸ ਕਰਕੇ ਆ।
ਹਾਂ, ਇਹਦੀਆਂ ਅੱਖਾਂ ਬਿੱਲੀਆਂ ਨੇ। ਹਾਂਜੀ, ਇਹ ਸਾਡੀ ਵੀ ਹੋਣੀ ਆ ਜੀ, ਆਪਾਂ ਨੇ ਥੋੜਾ ਟਾਈਮ ਹਟਾਂਗੇ।
ਆ ਦੇਖੋ। ਹਾਂ, ਇਹਦੇ 'ਚ ਨਾ ਹੁਣ ਦੇਖੋ, ਦੇਖਣ ਨੂੰ ਕੋਈ ਕਿਸੇ ਨੂੰ ਦਿੱਕਤ ਨਹੀਂ ਲੱਗਦੀ ਹੋਣੀ, ਪਰ ਇਹਦੇ ਕੀ ਆ, ਇਹ ਇੱਕ ਅੱਖ ਬਿੱਲੀ ਆ ਇਹ, ਆ ਦੇਖੋ ਹੈ ਨਾ, ਬਾਕੀ ਸਾਰੀ ਕਰੈਕਟਰ 'ਚ ਹੈ।
ਹਾਂਜੀ, ਹਾਂ, ਦੂਈ ਅੱਖ 'ਚ ਜਵਾਬ ਹੈਗਾ ਥੋੜਾ ਜਿਹਾ।
ਹੁਣ ਕਈ ਕੀ ਕਹਿੰਦੇ ਨੇ ਵੀ ਪੂੰਛ ਆਏ ਆ ਬਾਹ ਆ, ਆ ਲਓ ਜੀ, ਪੂੰਛ ਵੀ ਜੈਡ ਬਲੈਕ ਹੈ,
ਬਿਲਕੁਲ ਗੱਲ
ਠੀਕ ਹੈ ਨਾ। ਮਤਲਬ ਹੁਣ ਸਿਰਫ ਦਿੱਕਤ ਇੱਕ ਅੱਖਾਂ ਦੀ ਆ ਦੇਖੋ।
ਅੱਛਾ, ਹੋਰ ਚੀਜ਼ ਵੀ ਆ ਭਾਨਾ ਜੀ, ਇਹਦੇ ਜਿਹੜੀ ਇਹ ਝੋਟੀ ਦੇਖੋ ਮੀਡੀਅਮ ਹਾਈਟ ਦੀ ਆ, ਬੱਚਿਆਂ ਦੀ ਗਰੋਥ ਹੈ ਬਹੁਤ ਜ਼ਿਆਦਾ, ਇਹਦੀ ਕੱਟੀ ਦੀ ਹਾਈਟ ਇੰਨੀ ਸੀਗੀ, ਬੰਦੇ ਨੇ ਮੇਰੇ ਤੋਂ ਬਿਨਾਂ ਮੁੱਲ ਕਰੇ, ਆਪਾਂ ਹੁਣ ਕਿਸੇ ਦਾ ਖਰਾਬ ਨਹੀਂ ਕਰਨਾ ਚਾਹੁੰਦੇ ਕੁਛ, ਮੈਂ ਮੁੱਲ ਨਹੀਂ ਦੱਸਦਾ ਵੀ ਬਹੁਤ ਪੈਸੇ ਭਰ ਗਿਆ ਜੀ, ਬਹੁਤ ਜ਼ਿਆਦਾ।
ਹਾਂਜੀ ਹਾਂ, ਅੱਛਾ, ਨਹੀਂ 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 ਨਹੀਂ, ਵਾਹ ਬਾਈ, ਫਿਰ ਦਿਖਦੀ ਆ। ਕਿੰਨਾ ਦੁੱਧ ਸੀ ਇਹਦਾ ਪੀਕ ਤੇ?
ਇਹਦਾ ਦੁੱਧ 23 ਕਿਲੋ ਜੀ ਪਿਛਲੇ ਸਾਲ ਜੀ, ਸੈਕੰਡ ਸੀਗੀ ਇਹ ਪਿਛਲੇ।
23 ਕਿਲੋ। ਅੱਛਾ, ਇਹ ਸੈਕਿੰਡ ਸੀਗੀ ਉੱਥੇ ਮੇਲੇ ਤੇ।
ਹਾਂ, ਨਹੀਂ ਨਹੀਂ, ਮੇਲੇ ਤੇ ਨਹੀਂ, ਪਿਛਲੇ ਸਾਲ ਮੈਂ ਕਿਹਾ ਦੂਸਰੇ ਸੂਏ ਸੂਈ ਸੀ।
ਦੂਜੇ ਸੂਏ ਸੂਈ ਸੀ,
ਅੱਛਾ, ਦੂਜੇ ਸੂਏ ਪਿਛਲੇ ਸਾਲ ਸੂਈ ਮਾਂ ਕਿਤੇ ਮੇਲੇ ਤੇ।
ਹਾਂਜੀ ਹਾਂਜੀ ਹਾਂਜੀ। ਪਿਛਲੇ ਸਾਲ ਤਾਂ ਆਪਾਂ ਨੇ ਮੇਲੇ ਤੇ ਤਾਂ ਨਹੀਂ ਪਾਈ, ਅਸੀਂ ਤੁਹਾਡੇ ਨਾਲ ਨਵੇਂ ਨਵੇਂ ਜੁੜੇ ਸੀਗੇ, ਕਹਿੰਦੇ ਵੀ ਆਪਦਾ ਮਤਲਬ ਤੁਸੀਂ ਉਹ ਨਾ
ਹੁਣ ਤੀਜੇ ਸੂਣਾ।
ਵੀ ਆਪਦਾ ਪਸ਼ੂ ਨਾ ਪਾਓ, ਪਰ ਚੁਆਈ ਵਾਲੇ ਦਾ ਪਾ ਸਕਦੇ ਸੀ ਬਾਈ, ਇਹ ਗਲਤ ਫਹਿਮੀ 'ਚ ਰਹਿ ਗਏ ਆਪਾਂ।
ਕਰੋ, ਚਵਾਈ ਵਾਲੀਆਂ ਨਾ ਪਾਓ। ਹਾਂ, ਮੈਂ ਪਾਈ ਨਹੀਂ ਹੈਗੀ। ਇੱਕ ਆਪਣੇ ਉਹ ਸੀਗੀ ਝੋਟੀ ਬੂਰੀ, ਉਹ 20 ਕਿੱਲੋ ਸੀਗੇ, ਉਹ ਆਪਣੇ ਕਿਸੇ ਮਿੱਤਰਾਂ ਤੋਂ ਪਵਾਤੀ ਸੀਗੀ ਉਹਨਾਂ ਤੋਂ। ਖੈਰ ਘਰੇ ਮੇਰੇ 20 21 ਕੱਢੀ ਗਈ, ਉੱਥੇ ਜਾ ਕੇ 14 ਕੱਢ ਕੇ ਆਈ ਹੈ।
ਸਟ੍ਰੈਸ ਮੰਨ ਜਾਂਦਾ ਕਈ ਵਾਰ, ਨਹੀਂ ਪਸ਼ੂ ਉਹ ਕਰਦਾ।
ਹਾਂ, ਮੈਂ ਵੀ ਨਹੀਂ ਰੁਕਿਆ ਜੀ ਮੇਲੇ ਤੋਂ। ਇਹ ਝੋਟੀ ਦਾ ਮਤਲਬ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਇਹਦਾ ਦੁੱਧ ਦਾ ਮਤਲਬ ਇਹਦਾ 1.5 ਮਹੀਨਾ ਦੋ ਹੀ ਰਹਿ ਗਏ, ਚਵਾ ਦਾਂਗੇ, ਜਾਣੀ ਇਹ ਇਕੱਲੇ ਬੰਦੇ ਨੂੰ ਚਵਾਈ ਕਰਾਉਂਦੀ ਹੈ ਜੀ, ਡਰਦੀ ਆ ਮਤਲਬ ਦੁੱਧ ਬਹੁਤ ਜ਼ਿਆਦਾ, ਝੂਠ ਬੋਲਣ ਵਾਲਾ ਜੀ।
ਆ ਦੇਖੋ ਜੀ। ਹਾਂਜੀ ਹਾਂ, ਡਰਦੀ ਆ ਮਤਲਬ।
ਉਹ ਇਹ ਵੀ ਓਮਵੀਰ ਪੰਡਵਾਨ ਤੋਂ ਆ ਜੀ।
ਕਿੰਨਾ ਜੀ ਫੇਰ ਵੀ ਪੀਕ ਤੇ ਕਿੰਨਾ? ਅੱਛਾ, ਉਹ ਵੀ ਹੋਵੇ ਓਮਵੀਰ ਤੋਂ,
ਹਾਂ, ਮਤਲਬ 13-13 ਕਿਲੋ ਦੁੱਧ ਨਾਪ ਦਿੰਦੀ ਹੈ ਜੀ।
ਮਤਲਬ 26 ਕਿਲੋ ਦੁੱਧ ਹੈਗਾ।
ਹਾਂ, ਇਹ ਆਪਣੇ ਬੰਦੇ ਮਤਲਬ ਚੁਆਈ ਬਹੁਤ ਬੰਦਿਆਂ ਨੂੰ ਆ, ਜਾਣੀ ਦੂਰੋਂ ਖੜ ਕੇ ਵੀ ਇੱਕ ਬੰਦਾ ਖੜ ਜਾਵੇ ਉੱਥੇ, ਮਤਲਬ ਜੇ ਉਹ ਉਰੋਂ ਖੜੀ ਵੀ ਉਹ ਬੰਦੇ ਕੰਨੀ ਨਿਗਾਹ ਮਾਰੀ ਜਾਂਦੀ ਹੈ ਜੀ, ਮਤਲਬ ਇੱਕ ਬੰਦੇ ਹੀ ਚੋਂ।
ਕਿੰਨਾ ਚਿਰ ਰਹਿ ਗਿਆ ਹੁਣ ਸੂਣ ਦਾ?
ਹੁਣ ਇਹ 11ਵੇਂ ਮਹੀਨੇ ਦੀ 14 ਤਰੀਕ ਨੂੰ ਸੂ ਰਹੀ ਹੈ।
ਤਿੰਨੇ
11ਵੇਂ ਦੀ 14 ਨੂੰ,
ਹਾਂਜੀ, ਇੱਕੋ ਇੱਕੋ ਦਿਨ ਦੀਆਂ
ਤਿੰਨੇ ਇੱਕ ਦਿਨ ਦੀਆਂ।
ਮਤਲਬ ਸੇਮ ਡੇਟ, ਸੇਮ ਡੇਟ 'ਚ ਹੀ ਆ ਗਈ,
ਨੇ, ਸਵੇਰੇ ਸ਼ਾਮ ਦਾ ਹੀ ਫਰਕ ਆ ਜੀ, ਤਿੰਨੋਂ ਇੱਕੋ ਦਿਨ ਦੀਆਂ।
ਤਿੰਨੋਂ ਇੱਕੋ ਡੇਟ ਦੀਆਂ ਨੇ।
ਹਾਂ,
ਹੁਣ ਪਤਾ ਕੀ ਹੈ, ਫੇਸਬੁੱਕੀ ਵਿਦਵਾਨ ਤਾਂ ਕਈ ਇਹ ਕਹਿਣਗੇ ਵੀ ਇਹਨਾਂ ਦੇ ਤਾਂ ਲੱਗਦਾ ਹੀ ਨਹੀਂ ਬਾਈ ਕੁਛ।
ਨਾ ਨਾ, ਹਾਂ ਹਾਜ਼ਰ ਦੀ।
ਜੇ ਉਹਨੂੰ ਵੀਡੀਓ ਦਿਖਾ ਦਈਏ ਵੀ ਜਦੋਂ ਤਿਆਰ ਹੋਈਆਂ ਵੀ ਅਸੀਂ, ਤੇ ਬੰਦਾ ਦੇਖ ਕੇ ਹੈਰਾਨ ਰਹਿ ਜੇ ਵੀ ਹਾਂ ਯਾਰ।
ਹਾਂ ਹਾਂ, ਇਹਦੀ ਤਾਂ ਉਹ ਪਿੰਦੀ ਸਿੱਧੂ ਵਾਲੇ ਉਹ ਤੇ ਪਈਆਂ ਹੀ ਨੇ ਜੀ, ਇਹਦੀ ਵੀ ਪਈ ਆ, ਇਹ ਵੀ ਉਸ ਟਾਈਮ ਤਿਆਰੀ 'ਚ ਸੀਗੀ ਪੂਰੀ।
ਪਿੰਦੀ ਵਾਲੇ ਪੇਜ ਤੇ ਪਈਆਂ ਨੇ, ਹਾਂ, YouTube ਚੈਨਲ ਤੇ ਨੇ।
ਹਾਂ, ਜਦ ਉਦੋਂ ਸੀਗੀ 20 ਦਿਨਾਂ ਦੀ ਸੂਈ ਹੋਈ ਸੀ, 12-12 ਕਿਲੋ ਦੁੱਧ ਸੀਗਾ ਉਸ ਦਿਨ ਜਦ ਚੁਆਈ ਕਰਾਈ ਹੈ ਜੀ।
ਠੀਕ ਹੈ।
ਸਹੀ ਹੈ ਜੀ,
ਤੇ ਉਹ ਹਾਂ, ਬਾਕੀ ਤਾਂ 25 ਦਿਨ ਤਾਂ ਪਸ਼ੂ ਲੈ ਕੇ ਪੀਕ ਤੇ ਆ ਹਨਾ ਤਿਆਰ ਹੁੰਦਾ।
ਬਿਲਕੁਲ ਬਾਈ।
ਉਹ ਨੰਬਰ ਜਿਹੜਾ ਸਭ ਬੋਲ ਦਿਓ ਤੁਹਾਡਾ ਫਿਰ, ਕੋਈ ਆ ਜਾਂਦਾ ਵਧੀਆ ਲੈਣ ਵਾਲਾ ਪਸ਼ੂ।
ਤੇ ਬਾਕੀ ਨੰਬਰ ਤਾਂ ਆਇਆ ਦੇਖੋ, ਹਾਂ, ਤੇ ਲੈਣ ਵਾਲਾ ਤਾਂ ਐਂ ਆ, ਦੇਖੋ ਮੇਰੇ ਕੋਲੇ ਪਤਾ ਕੀ ਆ ਜੀ, ਕਈ ਵਾਰੀ ਐਂ ਹੁੰਦਾ ਆਪਾਂ ਨੂੰ ਮਿੱਤਰ ਪਿਆਰਾ ਕੋਈ ਆ ਗਿਆ, ਧੱਕੇ ਧੁੱਕੇ ਨਾਲ ਲੈ ਜਾਂਦਾ।
ਵੀ ਬਾਹਲੇ ਤੰਗ ਕਰਨਗੇ। ਹੈ।
ਹੁਣ ਦੇਖ ਲਓ ਉਹ ਝੋਟੀਆਂ ਨੇ, ਉਹਨਾਂ ਦਾ ਮੂੰਹ ਦਿਖਾਓ ਇੱਕ ਵਾਰੀ ਵੀ, ਦੇਖੋ ਦੰਦਾਂ 'ਚ ਝੋਟੀਆਂ ਨੇ ਜੀ ਉਹ, ਹਨਾ।
ਅਦਰਵਾਈਜ਼ ਵੇਚਦੇ।
ਜੇ ਆਪਾਂ ਲੱਭਣ ਜਾਈਏ ਨਹੀਂ ਮਿਲਦੀਆਂ, ਪਰ ਐਂ ਹੋ ਜਾਂਦਾ ਕਈ ਵਾਰੀ ਜੇ ਮਿੱਤਰ ਪਿਆਰਾ ਕੋਈ ਆ ਜਾਏ ਫਿਰ ਦਿੱਤੀ ਵੀ ਜਾਂਦੀ।
ਸਹੀ ਹੈ ਜੀ, ਸਹੀ ਹੈ ਗੱਲ ਬਾਈ, ਜੈ ਜੈ ਗੱਲ।
ਹਾਂ
ਤੇ ਬਹੁਤ ਸੋਹਣਾ ਸੈਟਅਪ ਆ ਡਾਕਟਰ ਸਾਹਿਬ ਦਾ। ਆ ਦੇਖੋ ਜੀ, ਉੱਪਰ ਰਿਹਾਇਸ਼ ਹੈ ਹਨਾ, ਤੇ ਆ ਥੱਲੋਂ ਸੈਟਅਪ ਬਹੁਤ ਸੋਹਣਾ ਬਣਾਇਆ ਹੋਇਆ। ਖੁਰਲੀ ਤਾਂ ਤੁਸੀਂ ਦੇਖ ਹੀ ਲਈ। ਬਾਕੀ ਮਿਹਨਤ ਬਹੁਤ ਹੈ ਯਾਰ, ਮੈਨੂੰ ਲੱਗਦਾ ਕਿੰਨੇ ਸਾਲ ਹੋ ਗਏ ਡਾਕਟਰ ਸਾਹਿਬ
ਵੀਰੇ, ਮੈਂ ਤਾਂ ਯਾਰ ਇੱਕ ਨਾ ਬੰਦੇ ਦਾ ਬਚਪਨ ਹੁੰਦਾ, ਅਗਲਾ ਕਹਿੰਦਾ ਮੈਨੂੰ ਮਤਲਬ ਖੇਡਾਂ ਦਾ ਸ਼ੌਂਕ ਘੱਟ ਰਿਹਾ, ਮੈਂ ਤਾਂ ਇੰਨਾ 'ਚ ਹੀ ਵੜਿਆ ਰਿਹਾ ਜੀ।
ਇਹਨਾਂ 'ਚ ਜ਼ਿਆਦਾ ਰਿਹਾ ਕੰਮ?
ਹਾਂ, ਕਿਉਂਕਿ ਸਰਕਾਰੀ ਨੌਕਰੀ ਹੈ, ਦੇਖ ਲਓ ਹੁਣ ਵੀ ਲਾਈਏ, ਅਗਲਾ ਕਹਿੰਦਾ ਯਾਰ ਤੁਸੀਂ ਮਤਲਬ ਵੀ ਨੌਕਰੀ ਕਰਦੇ ਹੋ। ਅੱਜ ਮੈਂ ਛੁੱਟੀ ਤੇ ਹਾਂ ਜੀ, ਪਹਿਲੀ ਤਾਂ ਗੱਲ ਇਹ ਦੱਸਦਾ ਜੀ, ਮੈਂ ਬਿਮਾਰ ਸੀਗਾ।
ਮੈਂ ਲੱਗਿਆ ਸੀ ਕਹਿਣ।
ਪਹਿਲਾਂ ਮੈਂ ਤੁਹਾਨੂੰ ਦੱਸਿਆ, ਮੈਂ ਸਵੇਰ ਦਾ ਤੁਹਾਡੇ ਆਏ ਦੀ ਉੱਠਿਆ ਜੀ, ਮੈਂ ਬਿਮਾਰ ਪਿਆ ਸੀਗਾ।
ਹਾਂ ਬਿਲਕੁਲ ਬਿਲਕੁਲ। ਅੱਛਾ, ਇੱਕ ਹੋਰ ਦੱਸਦਾ ਤੁਹਾਨੂੰ, ਡਾਕਟਰ ਅਸੀਂ ਕਰ ਰਹੇ ਹਾਂ ਹਨਾ, ਕਈ ਵਾਰ ਬਾਈ ਉਨੀ ਨਾ ਹੈਲਥ ਡਿਪਾਰਟਮੈਂਟ ਦੇ ਵਿੱਚ ਨੇ, ਹਿਊਮਨ ਵਾਲੇ 'ਚ, ਤੇ ਪਸ਼ੂਆਂ ਨਾਲ ਇਹਦਾ ਲੱਗਾ ਦੇਗਾ ਨਹੀਂ ਹੈਗਾ ਕਿਤੇ ਪਸ਼ੂਆਂ ਵਾਲਾ ਡਾਕਟਰ ਸਮਝੀ ਜਾਵੋ ਵੀ ਡਾਕਟਰ ਤਾਂ ਬੜੇ ਟੀਕੇ ਕੱਟਦਾ ਹੋਣਾ।
ਹੂੰ ਹਾਂ ਹਾਂਜੀ ਹਾਂਜੀ, ਸਹੀ ਗੱਲ।
ਇਹ ਹਿਊਮਨ ਵਾਲੇ 'ਚ ਨੇ, ਇਸ ਕਰਕੇ ਅਸੀਂ ਡਾਕਟਰ ਹੀ ਕਹਿੰਦੇ ਹਾਂ ਹਨਾ।
ਹਾਂ
ਤੇ ਨਾਂ ਤਾਂ ਬਾਈ ਉਹਨਾਂ ਦਾ ਵਰਿੰਦਰ ਹੈ, ਤੇ ਉਹ ਡਾਕਟਰ ਦੇ ਨਾਂ ਨਾਲ ਹੀ ਮਸ਼ਹੂਰ ਨੇ।
ਹਾਂਜੀ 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 ਬਿਲਕੁਲ।
ਤੇ ਬਾਈ ਬਹੁਤ ਵਧੀਆ, ਧੰਨਵਾਦ ਤੁਹਾਡਾ ਹਨਾ, ਬਹੁਤ ਵਧੀਆ ਲੱਗਿਆ ਤੁਹਾਡਾ Farm ਤੇ ਸੈਟਅਪ ਸਾਰਾ।
ਹਾਂਜੀ, thank you, thank you.